ਉਸ ਪੋਰਟਲ ਤੇ ਸਰ ਸਰ ਉਸ ਨੂੰ ਸਰ ਜਿਹਨੇ ਅੱਜ ਸਰ 28 ਤਰੀਕੇ ਸਰ 28 ਤਰੀਕ ਨੂੰ ਸਰ ਜਿੰਨੇ ਵੀ ਅੱਜ ਸਰ ਕੇਸ ਨੇ ਸਰ ਪੰਜਾਬ ਦੇ ਸਰ ਸਾਡੇ ਏਐਨਟੀ ਆਫ ਦੇ ਸਰ ਉਸ ਪੋਰਟਲ ਤੇ ਸਰ ਦਿਖਣਗੇ ਸਰ ਉਸ ਪੋਰਟਲ ਤੇ ਸਰ ਕੇਸ ਵਾਈ ਸਰ ਇੱਕ ਇੱਕ ਕੇਸ ਦੇ ਕਿੰਨੇ ਕਿੰਨੇ ਸਰ ਗਵਾਹਾਂ ਨੂੰ ਸਮਨ ਕੀਤਾ ਗਿਆ ਉਹ ਗਵਾਹਾਂ ਦੀ ਲਿਸਟ ਉਹਨਾਂ ਦੇ ਨਾਮ ਆਣਗੇ ਸਰ ਉਹਨਾਂ ਨੂੰ ਸਰ ਜਿਹੜੇ ਤਾਲੇ ਚ ਵਿੱਚ ਆਏ ਨਹੀਂ ਸਰ ਉਹਨਾਂ ਦੇ ਨਾਮ ਸਰ ਜਿਹੜੇ ਨਹੀਂ ਆਏ ਸਰ ਉਹਨਾਂ ਦੇ ਨਾਮ ਸਰ ਕਿਸੇ ਨੂੰ ਨਹੀਂ ਆਇਆ ਤੁਸੀਂ ਉਹਨੇ ਕੀ ਕਾਰਨ ਹੈ ਸਰ ਕਿਉਂ ਨਹੀਂ ਆਇਆ ਸਰ ਇਹ ਸਾਰੀ ਲਿਸਟ ਸਰ ਉਹਦੇ ਵਿੱਚ ਸਰ ਦਿਖਾਈ ਜਾਵੇਗੀ ਇਹਦੇ ਨਾਲ ਸਰ ਇੱਕ ਇੱਕ ਹੋਰ ਬੜੀ ਵਧੀਆ ਚੀਜ਼ ਹੈ ਸਰ ਉਹਦੇ ਵਿੱਚ ਅਲਰਟ ਦੇਣ ਦੀ ਸਰ ਉਹਦੇ ਵਿੱਚ ਸਰ ਅਸੀਂ ਕਿਸੇ ਵੀ ਸਰ ਗਵਾਹ ਨੂੰ ਜਿਹਦੀ ਗਵਾਹੀ ਹੈ ਸਰ ਉਹਨਾਂ ਦੇ ਮੈਸੇਜ ਤੇ ਸਰ ਉਹਦੇ ਫੋਨ ਤੇ ਸਰ ਅਲਰਟ ਭੇਜ ਸਕਦੇ ਹਾਂ ਸਰ ਕਿ ਤੁਹਾਡੀ ਗਵਾਹੀ ਹੈ ਸਰ ਤੁਸੀਂ ਗਵਾਹੀ ਤੇ ਪੇਸ਼ ਹੋਣਾ ਸਰ ਤੇ ਇਸ ਨਾਲ ਸਰ ਇਸ ਪੋਰਟਲ ਦੇ ਆਉਣ ਤੋਂ ਬਾਅਦ ਸਿਰ ਦੇਖਿਆ ਗਿਆ ਸਰ ਕਿ ਹੁਣ ਜਿਹੜੀ ਸੁਣਵਾਈ ਹੈ ਸਰ ਅਦਾਲਤਾਂ ਦੇ ਵਿੱਚ ਬਹੁਤ ਤੇਜ਼ੀ ਆਈ ਹੈ ਸਰ ਇਸ ਪੋਰਟਲ ਦੇ ਆਉਣ ਨਾਲ ਸਰ ਜਲਦੀ ਖਤਮ ਹੋ ਜਾਂਦਾ ਧੰਨਵਾਦ ਸਰ ਇੱਥੇ ਹੁਣ ਕੇ ਕਿਤੇ ਸਰ ਸਾਰਾ ਸਰ ਲੀਗਲ ਦਾ ਸਟਾਫ ਹੈ ਸਰ ਕੰਪਿਊਟਰ ਹੈ ਜਦੋਂ ਪੋਰਟਲ ਤੇ ਲਿੰਕ ਹੈ ਕਿ ਸਰ ਕੇਸਾਂ ਦੀ ਮੋਨਿਟਰਿੰਗ ਕਰਦੇ ਇਸ ਬਿਲਡਿੰਗ ਚੁਰ ਕਿੰਨਾ ਸਟਾਫ ਹੈ ਸਰ ਇਸ ਬਿਲਡਿੰਗ ਦੇ ਵਿੱਚ ਤਕਰੀਬਨ 80 ਬੰਦੇ ਇੱਥੇ ਬੈਠੇ ਨੇ ਇੱਥੇ ਨੇ ਹਾਂਜੀ टोटल चार सौ अपनी टोटल चार सौ डबल करना चार सौ तो के सारे अपना डबल करना डबल करना हाँ जी गुड लक जी गुड लक थैंक यू सर बहुत सर प्रोफेशनल तरीके से नहीं नहीं आता लगता है सारी चौरासी परसेंट कंडीशन है साडे केस सर डिस्ट्रिक्ट कोर्ट में दफरा सर को तो दिखाना है जब इनमें से वगरे जो होता है हां जो ग्लास स्टोर है ना अंदर किलो का है जहां जगह है ना तो पर अच्छा इधर सर ए सर मेरा दफ्तर है सर हम्म सर ए सर मेरी लीगल टीम है सर इधर आप बैठिए सर आज चलेंगे दफ्तर कैसे काम करना दिल भी नहीं नहीं सर माहौल बढ़िया होवेगा हां जी सर आओ सर ये सब स्टेट ने सब फैसले देते हैं जो तो ਹਾਂ ਜੀ ਹਾਂ ਬੜੇ ਕੁੰਦਲੀ ਨਾ ਸਾਨੂੰ ਭਾਈ ਇਸ਼ਕੀਟ ਮਤਲਬ ਇਹ 80 ਤੋਂ 320 ਦਾ ਕਮਰਾ ਵੀ ਅਸੀਂ ਨਵੇਂ ਇਸ ਤਰ੍ਹਾਂ ਸਿਸਟਮ ਨਾਲ ਆਪਣਾ ਰਹੇ ਇਹ ਨਾ ਆਯੂ ਦਾ ਓਕੇ ਡੀਐਸਪੀ ਦਾ 50 ਜੀ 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 ਸਰ ਆਯੂ ਲਈ ਬਕਰਾ ਕਿਆ ਬਣੋਗੇ ਨਾ ਲੈਪਟਾਪ ਦੇ ਦਿੰਦੇ ਜੀ ਜਰੀ ਇਨਵੈਸਟੀਗੇਸ਼ਨ ਦੇ ਇਹ ਕਰਦੇ ਆ ਸਰ ਪੂਰਾ ਡਿਜੀਟਲ ਹੈ ਜੀ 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 ਸਰ ਵੈਰੀ ਗੁੱਡ ਪਹਿਲਾਂ ਨਹੀਂ ਸੀ ਐਸਟੀਐਫ ਕੋਲ ਇਹਨਾਂ ਨਹੀਂ ਸੀ ਨਹੀਂ ਸਰ ਇਹ ਤਾਂ ਕੋਈ ਨਹੀਂ ਕੀਤਾ ਹਾਂ ਸਰ ਸਰ ਨੇ ਫੰਡ ਦਿੱਤੇ ਹਾਂ ਜਦੋਂ ਉਹ 12 ਕਰੋੜ ਤੁਸੀਂ ਦਿੱਤੇ ਸੀ ਉਹਦੇ ਸੌਫਟਵੇਅਰ ਵਗੈਰਾ ਸਾਰਾ ਮੋੜ ਨਹੀਂ ਸਕਦੇ ਇੱਕ ਤਰੀਕੇ ਦਾ ਸੂਰੇ ਪੱਕੀ ਹੈ ਇਹ WhatsApp ਚੈਟ ਬਾਕਸ ਹੀ ਬਣ ਗਿਆ ਹਾਂ ਜੀ ਕੋਈ ਪ੍ਰੀਆ ਐ ਡੀਐਸਪੀ ਸਰਵਿਸ OK ਸਰ OK सर असंबी एंटीड्रग हेल्पलाइन से लॉन्च करें थोड़ा स्वागत करते हैं सर जो आ गया मैं थोड़ा जो अपनी एंटी हेल्पलाइन है ड्रग हेल्पलाइन है एक व्हाट्सएप चैट बोर्ड है सर जिसे लोग वटसएपे आपकी इनफॉरमेषन मिलेंगे वह नंबर रहेगा सर सतानवे उनासी सौ दो सौ ਸਾਰੇ ਚਾਰਪੁਰ ਦੇ ਲੋਕ ਕਈ ਤਰ੍ਹਾਂ ਦੀ ਇਨਫੋਰਮੇਸ਼ਨ ਦੇ ਸਕਦੇ ਆ ਜਿੱਦਾਂ ਨਸ਼ਾ ਦੇ आदी ਨੂੰ ਕਿਸੇ ਤਰ੍ਹਾਂ ਦੀ ਕੋਈ ਮਦਦ ਚਾਹੀਦੀ ਹੈ ਕੋਈ ਕਾਉਂਸਲਿੰਗ ਚਾਹੀਦੀ ਹੈ ਜਾਂ ਫਿਰ ਉਹਨਾਂ ਨੂੰ ਪ੍ਰਕਿਰਿਆ ਬਾਰੇ ਜਾਣਨਾ ਹੈ ਕਿ ਕਿੱਦਾਂ ਨਸ਼ਾ ਛੱਡੀਦਾ ਹੈ ਉਹ 80 ਕਲੀਨਿਕ ਜਾਣਦੇ ਆ ਈਵਨ ਕਿ ਡਰੱਗਜ਼ ਦੇ ਸਮਗਲਰ ਡਰੱਗਜ਼ ਦੇ ਹੌਟਸਪੌਟ ਇੰਨਾ ਸਾਰੇ ਬਾਰੇ ਵੀ ਇਨਫੋਰਮੇਸ਼ਨ ਦੇ ਸਕਦੇ ਆ ਸਰ ਅਗਰ ਆਪਾਂ ਦੇਖੀਏ ਤਾਂ ਇਹ ਜੋ ਹੈਲਪ ਲਾਈਨ ਹੈ ਇਹਦੇ ਤੇ ਜਦੋਂ ਇਨਫੋਰਮੇਸ਼ਨ ਆਏਗੀ ਤਾਂ ਸਰ ਇਹ ਆਪਣਾ ਕੰਟਰੋਲ ਰੂਮ ਹੈ ਕੰਟਰੋਲ ਰੂਮ ਤੇ ਸਰ ਇਨਫੋਰਮੇਸ਼ਨ ਆਏਗੀ ਉਸ ਤੋਂ ਬਾਅਦ ਕਨਸਰਨਡ ਵਿਭਾਗ ਕੋਲੇ ਇਨਫੋਰਮੇਸ਼ਨ ਜਾਏਗੀ ਉਹ ਤੋਂ ਬਾਅਦ ਫਿਰ ਦੁਬਾਰਾ ਆਪਣੇ ਕੰਟਰੋਲ ਰੂਮ ਕੋਲ ਆਣੀ ਹੈ ਤੇ ਫਿਰ ਆਪਾਂ ਉਹਨਾਂ ਨੂੰ ਫੀਡਬੈਕ ਦੇਣਾ ਸਰ ਕਿ ਅਸੀਂ ਤੁਹਾਡੀ ਕੰਪਲੇਂਟ ਤੇ ਸਰ ਕੀ ਐਕਸ਼ਨ ਲਿਆ ਸਰ ਦੇਖਿਏ ਤਾਂ ਇਦਾਂ ਆਪਣਾ ਚੈਟਬੋਟ ਚੱਲੇਗਾ ਸਭ ਤੋਂ ਪਹਿਲਾਂ ਆਪਾਂ ਉਹਨਾਂ ਨੂੰ ਕਹਿਣਾ ਕਿ ਅਸੀਂ ਤੁਹਾਡੀ ਮਦਦ ਦੇ ਨਾਲ ਹੀ ਇਹ ਲਾਨਤ ਨੂੰ ਖਤਮ ਕਰ ਸਕਦੇ ਹਾਂ ਫਿਰ ਸਰ ਆਪਾਂ ਇਹ ਮੈਸੇਜ ਉਹਨਾਂ ਨੂੰ ਸ਼ੋ ਹੋਣਗੇ ਇਹਨਾਂ ਵਿੱਚੋਂ ਕੋਈ ਵੀ ਚੂਜ਼ ਕਰ ਸਕਦੇ ਆ ਦੇਖਿਆ ਜਾਏ ਤਾਂ ਆਪਾਂ ਪਹਿਲਾਂ ਜੀ ਨਸ਼ੇ ਦੇ ਮਰੀਜ਼ ਦੀ ਉਹ ਮਦਦ ਉਹਨਾਂ ਨੂੰ ਚਾਹੀਦੀ ਹੈ ਤਾਂ ਇਸ ਕੰਟਰੋਲ ਰੂਮ ਕੋ ਲਈ ਕੰਟਰੋਲ ਰੂਮ ਤੋਂ ਬਾਅਦ ਕਨਸਰਨ ਵਿਭਾਗ ਜੀ ਕੋਈ ਹਸਪੀਟਲ ਹੈ ਡਰਗ ਦੀ ਐਡਿਕਸ਼ਨ ਸੈਂਟਰ ਕੋਲ ਗਈ ਸਰ ਉਹਨਾਂ ਨੇ ਐਕਸ਼ਨ ਲੈਣ ਤੋਂ ਬਾਅਦ ਦੁਬਾਰਾ ਕੰਟਰੋਲ ਰੂਮ ਨੂੰ ਦੱਸਿਆ ਕੰਟਰੋਲ ਰੂਮ ਵੈਰੀਫਾਈ ਕਰੇਗਾ ਕਿ ਕਿੰਨਾ ਕੁ ਸੈਟੀਸਫੈਕਟਰੀ ਐਕਸ਼ਨ ਡੇਰ ਉਸ ਤੋਂ ਬਾਅਦ ਜਿਸਰ ਆਪਾਂ ਦੂਜੀ ਐਗਜ਼ਾਮਪਲ ਗੈਰ ਕਾਨੂੰਨੀ ਮੈਡੀਕਲ ਸਟੋਰ ਦੀ ਲਈ ਹੈ ਤੇ ਵੀ ਐਫ ਡੀ ਨੇ ਕੋਲ ਜਾਏਗਾ ਸਰ ਐਂਡ ਐਫ ਡੀ ਆ ਤੋਂ ਬਾਅਦ ਸਰ ਫਿਰ ਆਪਾਂ ਨੂੰ ਕੰਟਰੋਲ ਰੂਮ ਕੋ ਲਾਏਗਾ ਐਦਾਂ ਹੋਰ ਵੀ ਬਹੁਤ ਸਾਰੀਆਂ ਜਾਣਕਾਰੀਆਂ ਫਿਰ ਸਾਰਾ ਖੇਰ ਤੇ ਆਪਾਂ ਇਹ ਸਾਰਿਆਂ ਨੂੰ ਇੱਕ ਮੈਸੇਜ ਭੇਜਦੇ ਆ ਕਿ ਤੁਹਾਡੇ ਕੰਪਲੇਂਟ ਤੇ ਸਰ ਆ ਐਕਸ਼ਨ ਲਿਆ ਗਿਆ ਜੀ ਸਰ ਇਸ ਤਰ੍ਹਾਂ ਆਪਣੇ ਪੰਜਾਬ ਵਿੱਚ ਜਿਹੜੀ ਆਪਾਂ ਡਰੱਗਸ ਅਗੇਂਸਟ ਜੰਗ ਲੜ ਰਹੀ ਹੈ ਸਰ ਪੰਜਾਬ ਸਰਕਾਰ ਇਹਦੇ ਚ ਸਰ ਬਹੁਤ ਸਹਾਇਤਾ ਕੋਈ ਵੀ ਸਰ ਸਰ ਮੈਂ ਰਿਕੁਐਸਟ ਕਰਾਂਗੀ ਸਰ ਤੁਸੀਂ ਇਸ ਹੈਲਪਲਾਈਨ ਦਾ ਗਾਰਡਨ ਕਰਦੇ ਬਟਨ ਤੋਂ ਗੱਲ ਕਰ ਸਕਦੇ ਸਰ बहुत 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 सर सर ये एक्चुअल चीज चलेगा जी बट सर वीडियो वगैरह मीडिया कुछ भी पास है हाँ कुछ ही पास है बहुत हाईली प्रोफेशनल सर व्हाट्सएप पे पहली बारी की पैसा दस रूपए किसी भी किसी भी कंट्री के किसी भी उन्होंने लॉ एनफोर्समेंट पहली बार लॉ एनफोर्समेंट टारगेट सर म सर मंत्री करा डीजी साहबों सर चलो साडे वाला सरकारी टीम साडे वाला थैंक यू थैंक यू थैंक यू थैंक यू बहुत बढ़िया बहुत बढ़िया बहुत बहुत